ਸਤਿ ਸ਼੍ਰੀ ਅਕਾਲ ਪੰਜਾਬੀਓ। ਸ਼੍ਰੋਮਣੀ akali Dal ਦੀ ਆਪਸੀ ਫੁੱਟ ਦਾ ਪ੍ਰਭਾਵ ਜਿਹੜਾ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ ਪਵੇਗਾ। ਆਮ ਆਦਮੀ ਪਾਰਟੀ ਨੂੰ ਵੀ ਵੱਡਾ ਵੱਡਾ ਝਟਕਾ ਲੱਗੇਗਾ। congress ਅਤੇ ਭਾਰਤੀ ਜਨਤਾ ਪਾਰਟੀ ਆਪਣਾ ਰੋਡ ਮੈਪ ਤਿਆਰ ਕਰ ਰਹੀ ਹੈ ਕਿ ਕਿਸ ਤਰ੍ਹਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤੀਆਂ ਜਾਣ, ਕਿਉਂਕਿ ਸ਼੍ਰੋਮਣੀ akali Dal ਨੇ ਰੋਡ ਮੈਪ ਤਿਆਰ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ, 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇਹਨਾਂ ਦਾ ਆਪਸੀ ਕਾਟੋ ਕਲੇਸ਼ ਖਤਮ ਹੋ ਜਾਵੇ, ਇਹ ਬੜੀ ਵੱਡੀ ਗੱਲ ਹੈ। ਕਿਉਂਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਮੈਨੂੰ ਦੁਬਾਰਾ ਰੀਲਾਂਚ ਕਰੋ, ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਫਿਰ ਮੈਨੂੰ ਦੁਬਾਰਾ ਪ੍ਰਧਾਨ ਬਣਾਓ। ਸ਼੍ਰੋਮਣੀ akali Dal ਦਾ ਬਾਗੀ ਧੜਾ ਅਤੇ ਲਗਭਗ 80% ਸਿੱਖ ਕੌਮ ਸਹਿਮਤ ਹੀ ਨਹੀਂ ਸੁਖਬੀਰ ਸਿੰਘ ਬਾਦਲ ਦੇ ਨਾਲ। ਸੁਖਬੀਰ ਸਿੰਘ ਬਾਦਲ ਦੇ ਅੱਗੇ ਜਿਹੜਾ ਵੀ ਹੁੰਦਾ ਹੈ ਜਾਂ ਜਿਹੜਾ ਵੀ ਉਹਦਾ ਰਾਹ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਉਹਦੇ ਰਾਹ ਦੇ ਵਿੱਚ ਰੋੜਾ ਬਣਦਾ ਹੈ, ਉਸ ਦੀ ਕਿਰਦਾਰਕੁਸ਼ੀ ਕੀਤੀ ਜਾਂਦੀ ਹੈ। ਜੇਕਰ ਸੁਖਬੀਰ ਸਿੰਘ ਬਾਦਲ ਨੂੰ ਵਾਰ-ਵਾਰ ਕਿਹਾ ਗਿਆ ਕਿ 2017 ਦੀਆਂ ਵਿਧਾਨ ਸਭਾ ਦੀਆਂ ਚੋਣਾਂ, 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ ਉਸ ਤੋਂ ਬਾਅਦ 2024 ਦੀਆਂ ਲੋਕ ਸਭਾ ਦੀਆਂ ਚੋਣਾਂ, ਇਕਬਾਲ ਸਿੰਘ ਝੁੰਦਾ ਦੀ ਰਿਪੋਰਟ ਜਿਹੜੀ ਹੈ, ਕਮੇਟੀ ਬਣੀ ਸੀ, ਉਹ ਰਿਪੋਰਟ ਲਾਗੂ ਕਿਉਂ ਨਹੀਂ ਹੋਣ ਦਿੱਤੀ ਸੁਖਬੀਰ ਸਿੰਘ ਬਾਦਲ ਨੇ? ਕਿਉਂਕਿ ਐਡਵੋਕੇਟ ਇਕਬਾਲ ਸਿੰਘ ਝੁੰਦਾ ਨੇ ਖੁਦ ਹਰ ਹਲਕੇ ਦੇ ਵਿੱਚ ਜਾ ਕੇ ਨਿਰੀਖਣ, ਇਨਵੈਸਟੀਗੇਸ਼ਨ ਕੀਤੀ ਕਿ ਪੰਥ ਨੇ ਹਲਕੇ ਦੇ ਵਿੱਚੋਂ ਸ਼੍ਰੋਮਣੀ akali Dal ਦੇ ਉਮੀਦਵਾਰਾਂ ਨੂੰ 2017, 2022 ਤੇ 2024 ਦੇ ਵਿੱਚ ਲੋਕਾਂ ਨੇ ਵੋਟ ਕਿਉਂ ਨਹੀਂ ਪਾਈ। 18 ਲੱਖ ਵੋਟ ਪਈ ਹੈ ਸਾਰੀ, ਜਿੰਨੀ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਲੋਕ ਸਭਾ ਦੀ ਚੋਣਾਂ ਦੇ ਵਿੱਚ ਵੋਟ ਪਈ ਹੈ, ਓਨੀ ਹੀ ਪਈ ਹੈ, ਯਾਨੀ ਕਿ 13 ਲੋਕ ਸਭਾ ਦੇ ਉਮੀਦਵਾਰਾਂ ਨੂੰ, ਜਿਹਦੇ ਵਿੱਚੋਂ ਬੀਬਾ ਹਰਸਿਮਰਤ ਕੌਰ ਜਿੱਤੇ। ਇੱਧਰ ਜਿਹੜਾ ਭਾਈ ਅੰਮ੍ਰਿਤਪਾਲ ਖਾਲਸਾ ਹੈ, ਉਹਨਾਂ ਦਾ ਵੀ ਵੱਡਾ ਪ੍ਰਭਾਵ ਪਵੇਗਾ। ਪ੍ਰਭਾਵ ਕਿਉਂ ਨਾ ਪਵੇਗਾ? ਕਿਉਂਕਿ ਪੰਥਕ ਵੋਟ ਕਿਤੇ ਨਾ ਕਿਤੇ ਜਾ ਕੇ ਟੁੱਟੇਗੀ, ਯਾਨੀ ਕਿ ਪੰਥਕ ਵੋਟ ਤਿੰਨ ਚਾਰ ਪਾਰਟੀਆਂ ਦੇ ਵਿੱਚ ਵੰਡੀ ਜਾਵੇਗੀ। ਹੁਣ ਮੰਗ ਉੱਠ ਰਹੀ ਹੈ ਕਿ ਪ੍ਰਧਾਨ ਬਦਲਿਆ ਜਾਣਾ ਚਾਹੀਦਾ ਹੈ। ਪ੍ਰਧਾਨ ਹੋਵੇ ਕੌਣ? ਕਿਉਂਕਿ ਜੇ ਗੱਲ ਕਰੀਏ ਸ਼੍ਰੋਮਣੀ akali Dal ਦੀ ਪੰਜ ਮੈਂਬਰੀ ਕਮੇਟੀ ਦੀ, ਜਿਹੜੇ ਕਾਰਜਸ਼ੀਲ ਨੇ Manpreet ayali, ਗੁਰਪ੍ਰਤਾਪ ਸਿੰਘ ਵਡਾਲਾ, ਐਡਵੋਕੇਟ ਇਕਬਾਲ ਸਿੰਘ ਝੁੰਦਾ, ਬੀਬੀ ਸਤਵੰਤ ਕੌਰ, ਅਤੇ ਗੁਰਪ੍ਰਤਾਪ ਸਿੰਘ ਜਿਹੜੇ ਵਡਾਲਾ ਸਾਹਿਬ ਹੈਗੇ ਨੇ, ਸੰਤਾ ਸਿੰਘ ਸੌਰੀ ਉਮੈਦਪੁਰੀ, ਇਹਨਾਂ ਵਿੱਚੋਂ ਸਹੀ ਕਿਹੜਾ ਹੈ? ਮੰਨ ਲਓ ਜੇ ਸ਼੍ਰੋਮਣੀ akali Dal ਦੇ ਬਾਗੀ ਧੜੇ ਦਾ ਕੋਈ ਪ੍ਰਧਾਨ ਨਹੀਂ ਬਣਾਉਣਾ ਜਾਂ ਉਪ ਪ੍ਰਧਾਨ ਨਹੀਂ ਬਣਾਉਣਾ, ਤੇ Manpreet ayali ਸਭ ਤੋਂ ਮੋਹਰੀ ਨੇ, ਕਿਉਂਕਿ Manpreet ayali ਵੱਲੋਂ ਹਰ ਰੋਜ਼ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਿਹਾ ਜਾ ਰਿਹਾ ਹੈ ਕਿ ਸਾਡੇ ਹੌਸਲੇ ਬੁਲੰਦ ਨੇ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੌਮ ਸਮਰਪਿਤ ਹੈ, ਸਿੱਖ ਸਮਰਪਿਤ ਨੇ, ਇਸ ਲਈ ਸਾਡੀ ਭਰਤੀ ਨੂੰ ਵੱਡਾ ਬਲ ਮਿਲ ਰਿਹਾ ਹੈ, ਜਿਹੜੀ ਅਕੋਰਡਿੰਗ ਟੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਅਨੁਸਾਰ ਕੀਤੀ ਜਾ ਰਹੀ ਹੈ। ਤੇ ਗੱਲ ਵੀ ਸਹੀ ਹੈ, ਚਾਹੇ ਉਹ ਸਮਰਾਲਾ ਹੋਵੇ, ਚਾਹੇ ਉਹ ਮਲੇਰਕੋਟਲਾ ਹੋਵੇ, ਚਾਹੇ ਉਹ ਪਟਿਆਲਾ ਹੋਵੇ, ਯਾਨੀ ਕਿ ਹਰ ਪੱਖੋਂ ਵੱਡਾ ਭਰਵਾਂ ਬਲ ਮਿਲ ਰਿਹਾ ਹੈ। ਲੋਕ ਧੜਾਧੜ ਸ਼੍ਰੋਮਣੀ akali Dal ਦੇ ਵਿੱਚ ਆਪਣਾ ਨਾਮ ਦਰਜ ਕਰਵਾ ਰਹੇ ਨੇ, ਸ਼੍ਰੋਮਣੀ akali Dal ਦੀ ਭਰਤੀ ਮੁਹਿੰਮ ਦਾ ਹਿੱਸਾ ਬਣ ਰਹੇ ਨੇ, ਬਟ ਹਿੱਸਾ ਬਣ ਰਹੇ ਨੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਅਨੁਸਾਰ ਕੀਤੀ ਜਾ ਰਹੀ ਹੈ। ਵੈਸੇ 25 ਲੱਖ ਤਾਂ ਬਲਵਿੰਦਰ ਸਿੰਘ ਭੂੰਦੜ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਵੀ ਕਹਿ ਦਿੱਤੀ ਗਈ ਹੈ, ਜਿਹੜੀ ਇਹਨਾਂ ਨੇ ਦਾਗੀ ਹੋ ਕੇ ਆਪਣੀ ਮਨਮਰਜ਼ੀ ਕਰਕੇ, ਭਗੌੜੇ ਹੋ ਕੇ, ਮੁਨੱਕਰ ਹੋ ਕੇ, ਕੁਤਾਹੀ ਕਰਕੇ ਕੀਤੀ ਹੈ। ਜੇ ਗੱਲ ਕਰੀਏ Manpreet ayali ਤੇ ਸੁਖਬੀਰ ਸਿੰਘ ਬਾਦਲ ਦੀ, ਇਹਨਾਂ ਦੋਨਾਂ ਦੇ ਵਿੱਚੋਂ ਪੱਲੜਾ, ਪੰਜਾਬੀਓ ਤੁਸੀਂ ਪੰਜਾਬੀ ਦੇ ਵਿੱਚ comment ਆਪਣੇ ਸੁਝਾਅ ਕਰਕੇ ਦੱਸਣਾ ਹੈ ਕਿ ਕਿਸ ਦਾ ਭਾਰੀ ਭਾਰੀ ਹੈ, Manpreet ayali ਦਾ ਜਾਂ ਸੁਖਬੀਰ ਸਿੰਘ ਬਾਦਲ ਦਾ। ਜਿਸ ਤਰ੍ਹਾਂ ਪਾਤੜਾਂ ਨੇ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਤੋਂ ਤਾਂ ਸ਼੍ਰੋਮਣੀ akali Dal ਦੀ ਅਗਵਾਈ ਕਰ ਹੀ ਨਹੀਂ ਸਕਦਾ ਕੋਈ। ਕਹਿੰਦਾ ਕਿ ਜਿਹੜਾ ਚੰਡੀਗੜ੍ਹ ਵਾਲਾ ਦਫ਼ਤਰ ਹੈ ਸ਼੍ਰੋਮਣੀ akali Dal ਦਾ, ਉਸ ਦਾ ਇੱਕ ਮਹੀਨੇ ਦਾ ਖਰਚਾ ਹੈ 30 ਲੱਖ ਰੁਪਏ। ਕੀ ਸੁਖਬੀਰ ਸਿੰਘ ਬਾਦਲ ਉਹ ਪੈਸੇ ਆਪਣੀ ਜੇਬ 'ਚੋਂ ਦੇ ਰਿਹਾ ਹੈ? ਜੇ ਆਪਣੀ ਜੇਬ 'ਚੋਂ ਦੇ ਰਿਹਾ ਹੈ ਤੇ ਕਿਉਂ ਦੇ ਰਿਹਾ ਹੈ? ਕਿਉਂਕਿ ਸ਼੍ਰੋਮਣੀ akali Dal ਦੇ ਕੋਲ ਬੜੇ ਮੋਟੀ ਰਕਮ, ਬੜੇ ਵੱਡੇ ਫੰਡ ਨੇ। ਕੀ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਗਠਬੰਧਨ ਕਰਕੇ ਚੰਮ ਦੀਆਂ ਨਹੀਂ ਚਲਾਈਆਂ? ਪਾਤੜਾਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਨਹੀਂ ਕਿ ਅਰਬਾਂ ਖਰਬਾਂ ਰੁਪਏ ਦੇ ਮਾਲਕ ਨੇ ਸੁਖਬੀਰ ਸਿੰਘ ਬਾਦਲ, ਤੇ ਉਹ ਪੈਸਾ ਕਮਾਇਆ ਕਿੱਥੋਂ ਗਿਆ? ਇੱਥੋਂ ਹੀ ਕਮਾਇਆ ਗਿਆ, ਪੁੱਠੇ ਸਿੱਧੇ ਹੱਥ ਮਾਰ ਕੇ। ਸ਼੍ਰੋਮਣੀ akali Dal ਦਾ ਬਾਗੀ ਧੜਾ ਤਾਂ ਵਾਰ-ਵਾਰ ਇਹ ਗੱਲ ਕਹਿੰਦਾ ਹੈ ਕਿ ਜੇਕਰ ਭਾਰਤੀ ਜਨਤਾ ਪਾਰਟੀ ਦੇ ਨਾਲ ਗਠਬੰਧਨ ਕਰਕੇ ਫਾਇਦਾ ਹੋਇਆ ਹੈ, ਉਹ ਹੋਇਆ ਹੈ ਬਾਦਲ ਪਰਿਵਾਰ ਨੂੰ। ਬਾਦਲ ਪਰਿਵਾਰ ਨੇ ਆਪਣੇ ਨਿੱਜੀ ਫਾਇਦਿਆਂ ਦੇ ਲਈ, ਲਾਭ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਕੀਤਾ। ਅਸੀਂ ਨਹੀਂ ਕਿਹਾ ਕਿ ਗੱਠਜੋੜ ਕਰੋ, ਲੇਕਿਨ ਹੁਣ Manpreet ayali ਤੇ ਸੁਖਬੀਰ ਸਿੰਘ ਬਾਦਲ ਮੈਦਾਨ ਦੇ ਵਿੱਚ ਨੇ, ਆਹਮਣੇ ਸਾਹਮਣੇ ਨੇ। ਪੰਜਾਬੀਓ, ਜਿਹੜੇ ਸਿੱਖ ਸੰਗਤ ਹੈ 80% ਉਹ ਕਹਿ ਰਹੀ ਹੈ ਕਿ Manpreet ayali ਹੀ ਪ੍ਰਧਾਨ ਬਣਨੇ ਚਾਹੀਦੇ ਨੇ, ਤੇ ਜਿਹੜੇ ਦੂਸਰੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਹੱਕ ਵਿੱਚ 20% ਲੋਕ ਨੇ। ਖਾਸ ਕਰਕੇ ਬਾਦਲ ਐਂਡ ਕੰਪਨੀ ਵਾਲੇ, ਸਿਆਸੀ ਟੋਲੇ ਵਾਲੇ ਕਹਿ ਦਿੰਦੇ ਨੇ। Manpreet ayali ਦਾ ਇਹਨਾਂ ਦਿਨਾਂ ਦੇ ਵਿੱਚ ਪੱਲੜਾ ਭਾਰੀ ਲੱਗ ਰਿਹਾ ਹੈ। ਸੁਖਬੀਰ ਸਿੰਘ ਬਾਦਲ ਜੇਕਰ ਦੁਬਾਰਾ ਪ੍ਰਧਾਨ ਬਣ ਜਾਂਦੇ ਨੇ, 20% ਚਾਂਸ ਨੇ ਉਹਨਾਂ ਦੇ, ਤਾਂ ਸ਼੍ਰੋਮਣੀ akali Dal ਦਾ ਵੱਡਾ ਨੁਕਸਾਨ ਹੋਵੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇਸ ਕਰਕੇ ਚੁੱਪ ਚਪੀਤੇ ਆ ਸ਼੍ਰੋਮਣੀ akali Dal ਦਾ ਵਰਕਰ ਬਣ ਕੇ ਕੰਮ ਕਰੇ ਸੁਖਬੀਰ ਸਿੰਘ ਬਾਦਲ, ਤੇ ਇਹ ਸਿੱਖ ਸੰਗਤ ਨੂੰ ਮੈਸੇਜ ਆਵੇਗਾ ਕਿ ਨਹੀਂ, ਸੱਤਾ ਦਾ ਭੁੱਖਾ ਨਹੀਂ, ਕੁਰਸੀ ਦਾ ਭੁੱਖਾ ਨਹੀਂ ਸੁਖਬੀਰ ਸਿੰਘ ਬਾਦਲ। ਉਹ ਚਾਹੁੰਦਾ ਹੈ ਕਿ ਸਿੱਖ ਕੌਮ ਵਾਲੀ ਜਿਹੜੀ ਪਾਰਟੀ ਹੈ ਸ਼੍ਰੋਮਣੀ akali Dal, ਉਹ ਸੁਰਜੀਤ ਹੋਵੇ।